ਸਤਿ ਸ਼੍ਰੀ ਅਕਾਲ ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ, ਤੇ ਜਿਹੜੇ ਵੀ ਐਨ ਆਰ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬੇ, ਕਰਦੇ ਦੀ ਵੀਡੀਓ ਸ਼ੁਰੂ। ਤੇ ਵੀਡੀਓ ਇਦਾਂ ਬਾਈ, ਮੈਂ ਕਿਹਾ ਅੱਜ ਥੱਲਿਓਂ ਸ਼ੁਰੂ ਕਰਦੇ ਆ ਤੇ ਉੱਪਰ ਜਾ ਕੇ ਬਾਅਦ ਚ Kabutar Kabootar ਜਿਹੜਾ ਵੀ ਆਪਾਂ ਮੁੱਦਾ ਛੇੜਨਾ, ਉੱਤੇ ਜਾ ਕੇ ਵੀਡੀਓ ਬਣਾਵਾਂਗੇ। ਤੇ ਅੱਜ ਵਲੌਗ ਥੱਲਿਓਂ ਹੀ ਸ਼ੁਰੂ, ਸਟਾਰਟਿੰਗ ਇੱਥੋਂ ਹੀ ਕਰਾਂਗੇ, ਠੀਕ ਆ, ਘਰ ਅੰਦਰੋਂ ਹੀ ਆਪਾਂ ਵਿਹੜੇ ਚੋਂ। ਤੇ ਅੱਜ ਮਤਲਬ ਕਰਾਂਗੇ ਬਾਈ, ਪਤਾ ਕਿੱਦਾਂ, ਜਿਹੜੀਆਂ ਆਹ ਬਿਮਾਰੀਆਂ ਬਮੂਰੀਆਂ ਇਹ ਚੱਲੀ ਜਾਂਦੀਆਂ, ਇਹਨਾਂ ਦੇ ਉੱਤੇ ਹੀ ਹਨਾ ਆਪਾਂ ਮੁੱਦੇ ਤੇ ਗੱਲਾਂ ਬਾਤਾਂ ਕਰਾਂਗੇ। ਤੁਹਾਨੂੰ ਪਤਾ ਸੀਜ਼ਨ ਬਾਈ ਹਜੇ, ਕਈ ਬਾਈ ਕਹਿੰਦੇ ਯਾਰ ਬਾਈ ਗੇਮ ਦਾ ਸੀ, ਬਾਈ ਗੇਮ ਦਾ ਹਜੇ ਕੋਈ ਫਾਇਦਾ ਨਹੀਂ, ਠੀਕ ਆ। ਗੇਮ ਵਾਲੀਆਂ ਵੀਡੀਓ ਬਹੁਤ ਥੱਲੇ ਚੱਲ ਜਾਣੀਆਂ, ਫਿਰ ਉਦੋਂ ਹੀ ਸ਼ੁਰੂ ਕਰਾਂਗੇ ਜਿੱਦਾਂ ਆਪਾਂ ਸੀਜ਼ਨ ਤੋਂ ਸੀਜ਼ਨ ਕਰੀਦੀਆਂ ਹਨਾ। ਤੇ ਹੋਰ ਦੋ ਤਿੰਨ ਮਹੀਨੇ ਦੀ ਗੇਮ ਆ, ਸੀਜ਼ਨ ਚੱਲ ਪੈਣਾ, ਠੀਕ ਆ। ਤੇ ਫੇਰ ਆਪਾਂ ਵੀਡੀਓ ਉਹੀ ਨੁਕਤੇਦਾਰੀ ਜੋ ਵੀ ਕਰਦੇ ਉਹ ਕਰਨੀ ਸ਼ੁਰੂ ਕਰ ਦੇਣੀ ਆ। ਤੁਹਾਨੂੰ ਪਤਾ Kabutar ਡਾਏ ਡੂਏ ਵੀ ਨਹੀਂ ਜਾਂਦੇ, ਤੇ ਗੱਲਾਂ ਬਾਤਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਤੇ ਤੁਹਾਡੇ ਕਮੈਂਟਾਂ ਦੇ ਜਵਾਬ ਦੇ ਲਈਦੇ ਹਨਾ। ਤੇ ਠੀਕ ਆ ਬਾਬੇ, ਫਿਰ ਮਿਲਦੇ ਆ ਕੋਠੇ ਤੇ ਜਾ ਕੇ ਤੇ ਉੱਥੇ ਗੱਲਾਂ ਬਾਤਾਂ ਕਰਦੇ ਆ। ਲੋ ਬਾਬੇ, ਜਿਹਨਾਂ ਜਿਹੜੇ ਇਹਨਾਂ ਚੋਂ ਆਪਾਂ Kabutar ਬਾਈ ਰੱਖਣੇ ਆ, ਮਤਲਬ ਜਿਹੜੇ ਡੋਣੇ ਆ, ਮਤਲਬ ਕਹਿੰਦਾ ਰੱਖਣੇ ਸਾਰੇ ਹੀ ਆ, ਜਿਹੜੇ ਡੋਣੇ ਆ ਮਤਲਬ ਉਹ Kabutar ਬਾਈ ਅੱਡ ਕਰ ਲੈਣੇ ਹੌਲੀ ਹੌਲੀ ਕਰਕੇ, ਠੀਕ ਆ। ਖੁੱਡਿਆਂ ਦਾ ਮੰਡਾ ਥੋੜ੍ਹਾ ਜਿਹਾ ਮਸਲਾ ਜਿਹਾ ਬਣਦਾ ਪਿਆ, ਖੁੱਡੇ ਹੋਰ ਬਣਾਉਣੇ ਪੈਣੇ ਆਪਾਂ ਨੂੰ ਜੇ ਆਪਾਂ ਇੱਦਾਂ ਮਤਲਬ ਗਾਂਹ ਦੀ ਗਾਂਹ ਜਿੱਦਾਂ ਪਰਮਾਤਮਾ ਵੱਲੋਂ ਸ਼ੌਂਕ ਵੱਧਦਾ ਜਾਂਦਾ ਤੇ ਵਧੀ ਵੀ ਜਾਵੇ ਹਨਾ। ਤੇ ਖੁੱਡੇ ਹੋਰ ਬਣਾਵਾਂਗੇ, ਕਿਉਂਕਿ ਆਪਾਂ ਮੈਨੂੰ ਸ਼ੌਂਕ ਆ ਬਾਈ ਹਰੇਕ ਖੁੱਡੇ 'ਚ ਇੰਨੇ ਕੁ Kabutar ਹੋਣ ਬਸ, ਠੀਕ ਆ, ਇੱਦੋਂ ਜ਼ਿਆਦਾ ਨਹੀਂ। ਹੁਣ ਜਦੋਂ ਮੈਂ ਇਹਨਾਂ 'ਚੋਂ Kabutar ਕੱਢ ਕੇ ਉੱਧਰ ਪਾਊਂਗਾ ਤਾਂ ਉੱਧਰ ਜ਼ਿਆਦਾ ਹੋ ਜਾਣੇ ਹਨਾ। ਇਸ ਕਰਕੇ ਆਪਾਂ ਨੂੰ ਦੋ ਤਿੰਨ ਖੁੱਡੇ ਹੋਰ ਚਾਹੀਦੇ ਆ, ਬਣਾਵਾਂਗੇ ਬਾਈ ਜਲਦੀ ਜਲਦੀ ਤੇ ਵਧੀਆ ਤਰੀਕੇ ਨਾਲ ਬਣਾਵਾਂਗੇ ਜਿੱਥੇ ਵੀ ਬਣਾਏ। ਤੇ ਕਿਉਂਕਿ ਇਹਨਾਂ 'ਚੋਂ Kabutar ਬਾਈ ਕੱਢਣੇ, ਜਾਂ ਫਿਰ ਆਪਾਂ ਮੈਂ ਜਿੱਦਾਂ ਹੁਣ ਕੋਈ ਜਗ੍ਹਾ ਦੇਖਦਾ ਫਿਰਦਾ, ਉਹ ਲੈ ਕੇ ਦੇਖਦੇ ਆ, ਜੇ ਲੱਭ ਗਈ ਤਾਂ ਕਿਤੇ ਵੀ, ਜਦੋਂ ਵੀ ਲੱਭ ਜੇ, ਭਾਵੇਂ ਦੋ ਦਿਨਾਂ ਲੱਭ ਜੇ, ਭਾਵੇਂ ਸਾਲ ਨੂੰ ਲੱਭ ਜੇ, ਜਦੋਂ ਵੀ ਜੇ ਆਪਣੇ ਕਿਤੇ ਲਾਗੇ ਛਾਗੇ ਮਿਲ ਗਈ ਤਾਂ ਉੱਥੇ ਬਾਈ ਵੱਡੇ ਖੁੱਡੇ ਪਾ ਕੇ ਜਿਹੜੇ ਵੱਡੇ ਜਾਨਵਰ ਆ ਨਾ, ਅੱਧੇ ਪਚੱਧੇ ਉੱਥੇ ਲੈ ਜਾਂਗੇ। ਜਿੱਦਾਂ ਮਤਲਬ ਜਿਹੜੇ ਆਪਾਂ ਨਸਲ ਨੂੰ ਰੋਕੀ ਦੇ ਆ ਨਾ, ਜਿੱਦਾਂ ਹੁਣ ਇੱਕ ਜੋੜੇ ਦੇ ਲਾ ਲਓ, ਜਿੱਦਾਂ ਹੁਣ ਇੱਕ ਆਹ ਬੈਠਾ, ਇੱਕ ਉਹ ਲਾਲ ਸਿਰ ਵਾਲਾ ਆਹ ਬੈਠਾ, ਤਿੰਨ ਚਾਰ ਬੱਚੇ ਆ ਜਿੱਦਾਂ ਇੱਕ ਜੋੜੇ ਦੇ, ਉਹਨਾਂ ਚੋਂ ਮਤਲਬ ਇੱਕ ਜੋੜਾ ਇੱਥੇ ਰੱਖਿਆ, ਇੱਕ Kabutar ਇੱਕ ਰੱਖਿਆ ਕਰਨਾ ਜਿਹੜਾ ਨਸਲ ਨੂੰ ਪਾਇਆ ਕਰਨਾ। ਬਾਕੀ ਫਿਰ ਉੱਥੇ ਆਪਾਂ ਜਿੱਦਾਂ ਆਪਣਾ ਸਟੋਕ ਸਾਂਭੀ ਜਾਣਾ ਹਨਾ, ਵੀ ਕੱਲ੍ਹ ਨੂੰ ਜਿੱਦਾਂ ਨਸਲ ਨੁਸਲ ਬੰਦ ਹੋ ਜਾਂਦੀ, ਆਪਣੀਆਂ ਵੀ ਹੋਈਆਂ ਹਨਾ। ਚਲੋ ਦਵਾਈ ਦੇ ਸਿਰ 'ਤੇ ਚੱਲ ਤਾਂ ਪੈਂਦੀਆਂ, ਪਰ ਕਿਤੇ ਨਾ ਕਿਤੇ ਬਾਈ ਉਹ ਸਵਾਦ ਜਿਹਾ ਨਹੀਂ ਆਉਂਦਾ ਹਨਾ, ਜਿਹੜੀਆਂ ਦਵਾਈ ਦੇ ਸਿਰ 'ਤੇ ਚਲਾਈਆਂ ਹੁੰਦੀਆਂ। ਪਰ ਮਤਲਬ ਇਹ ਨਹੀਂ ਕਿ ਵੀ ਨਸਲ ਮਾੜੀ ਨਿਕਲਦੀ, ਨਸਲ ਤਾਂ ਉਹੀ ਨਿਕਲਣੀ ਆ। ਉਹਨਾਂ ਦਾ ਇਹ ਹੁੰਦਾ ਬਾਈ ਫੇਰ ਬੰਦ ਹੋ ਸਕਦੀਆਂ, ਫੇਰ ਮੈਡੀਸਨ ਹੀ ਦੇਣੀ ਪਊਗੀ ਹਨਾ, ਵੀ ਜੇ ਫੇਰ ਕਮਜ਼ੋਰ ਕਮਜ਼ੋਰ ਹੋਈਆਂ। ਤੇ ਇਹ ਨਹੀਂ ਕਿ ਸੌ ਪਰਸੈਂਟ ਸਾਰੀਆਂ ਦਾ ਹੀ ਇਹ ਫੰਡਾ ਹੁੰਦਾ ਹੁੰਦਾ, ਕੁਛ ਕੁ। ਲਓ ਬਾਬੇ, ਇੱਧਰੋਂ ਵੀ Kabutar ਜਿਹੜੇ ਜੋੜੇ ਲਾਉਣੇ ਆਪਾਂ, ਇੱਕ ਆਪਣਾ ਆਹ Kabutar ਬੈਠਾ, ਠੀਕ ਆ, ਲਾਲ ਸਿਰ ਵਾਲਾ, ਤੇ ਇਹ ਵੀ Kabutar ਜੋੜੇ ਲਾਉਣਾ ਜ਼ਰੂਰੀ ਆ, ਠੀਕ ਆ। ਚਲੋ ਆਹ ਤਾਂ ਲੱਗਾ ਹੀ ਆ Kabutar ਆਪਣਾ ਵੱਡਾ Kabutar ਜਿਹੜਾ ਬੜਲੇ ਵਾਲੀ ਦਾ ਦਾਦਾ ਨਾ, ਉਹ ਆਹ Kabutar ਆ ਹਨਾ, ਇਹ ਵੀ ਲਾ ਦੇਣੇ ਜੋੜੇ ਹੁਣ ਬਾਈ, ਠੀਕ ਆ। Kabutar ਲਾਈ ਰੱਖਣੇ ਹੁਣ, ਜਿੱਦਾਂ ਪੰਦਰਾਂ ਵੀਹ ਦਿਨ ਤੋੜ ਲਿਆ ਨਾ ਬਾਈ, ਇੰਨਾ ਇਹ ਹੁੰਦਾ Kabutar ਬਾਈ ਕਮਜ਼ੋਰ ਨਹੀਂ ਹੁੰਦੇ। ਜਿੱਦਾਂ ਵੀ ਹੁਣ ਪੰਦਰਾਂ ਵੀਹ ਦਿਨ ਹੋ ਗਏ ਇਹਨੂੰ ਟੁੱਟੇ ਨੂੰ, ਜ਼ਿਆਦਾ ਹੀ ਹੋ ਗਏ ਹੋਣੇ ਆ, ਮਹੀਨੇ ਦੇ ਲਗਭਗ ਹੋ ਹੀ ਚੱਲਾ ਹੋਣਾ। ਤੇ ਜਿੱਦਾਂ ਹੁਣ ਉਹ ਡੰਡੇ ਵਾਲੇ ਦਾ ਪਿਓ ਵੀ ਪਿਆ, ਜਾਂ ਕਿੱਦਾਂ ਵੀ ਆਪਾਂ ਜੋੜੇ ਲਾਏ ਸੀ, ਹਜ਼ਾਰ ਵਾਲਾ ਜੋੜਾ ਪਿਆ ਜਿਹੜਾ ਆਪਣਾ Kabutar ਉਹਦਾ, ਇਹਦਾ ਬੱਚੇ ਚਲੋ ਦੋ ਲਏ ਸੀ ਆ ਡੰਡੇ ਵਾਲੇ ਦੇ, ਚਲੋ ਤਿੰਨ ਝੋ ਦੋ ਝੋਲੀਆਂ ਆ ਗਈਆਂ ਹਨਾ, ਤੇ ਇਹਦੀਆਂ ਵੀ ਦੋ ਝੋਲੀਆਂ ਆ ਗਈਆਂ ਸੀ ਆਪਣੇ ਕੋਲ। ਤੇ ਇਸ ਕਰਕੇ ਬਾਈ ਜੋੜਾ ਤੋੜ ਕੇ ਦੁਬਾਰਾ ਲਾਉਣਾ ਹੁੰਦਾ ਵੀ ਜਿੱਦਾਂ ਦੋ ਝੋਲੀਆਂ ਲੈ ਲਈਆਂ ਨਾ, ਉਸ ਤੋਂ ਬਾਅਦ ਬਾਈ ਮਹੀਨੇ ਕੁ ਦਾ ਗੈਪ ਪਾ ਲਿਆ ਕਰੋ, ਠੀਕ ਹੈ।
ਜਦੋਂ ਆਪਾਂ ਕਿ ਬਾਈ।
ਵੀਹ ਵੀਹ ਪੱਚੀ ਦਿਨ, ਮਹੀਨਾ ਇੰਨਾ ਗੈਪ ਪਾ ਕੇ ਫੇਰ ਜੋੜਾ ਲਾਇਆ ਕਰੋ, Kabutar ਤੰਦਰੁਸਤ ਹੋ ਜਾਂਦੇ। ਜਿੱਦਾਂ ਹੁਣ ਆਹ Kabutar ਨੂੰ ਮਲੱਪਾਂ ਦੀ ਲਾਈ ਸੀ, ਐਨ ਸੈਟ ਸਮੈਟ ਹੋ ਗਿਆ, ਹੁਣ ਇਹਨੂੰ ਜੋੜੇ ਫੇਰ ਦੁਬਾਰਾ ਲਾ ਦਾਂਗੇ, ਠੀਕ ਆ। ਤੇ ਆਇਓ ਬਾਈ ਥੱਲੇ ਗੱਲਾਂ ਕਰਦੇ ਆ ਬਾਕੀ ਥੱਲੇ ਵਾਲੇ ਖੁੱਡਿਆਂ ਜਾ ਕੇ, ਤੇ ਉਹਨਾਂ 'ਚੋਂ ਵੀ ਆਪਾਂ ਜਿਹੜੀਆਂ ਮਾਦੀਆਂ ਮੁਦੀਆਂ ਉਹ ਤੁਹਾਨੂੰ ਦੱਸਿਆ ਸੀ ਕੱਲ੍ਹ ਅੱਡ ਫੱਡ ਕਰਤੀਆਂ ਆ। ਤੇ ਜਿਹੜਾ ਆਪਾਂ ਉਧਰ ਸੰਗਤਪੁਰ ਵਾਲੀ ਦਾ ਜੋੜਾ ਲਾਇਆ ਹਨਾ, ਤੇ ਉਹ ਵੀ ਤੁਹਾਨੂੰ ਦੱਸਦਾ ਮੈਂ ਕਿੱਥੇ ਲੈ ਗਿਆ ਜੋੜੇ ਨੂੰ। ਜਿਹੜੀਆਂ ਕਬੂਤਰੀਆਂ ਵੱਡੀਆਂ ਸੀ ਉਧਰ ਬੀਂਗੀਆਂ ਬੁੰਗੀਆਂ ਹੋਈਆਂ, ਸਾਰੀਆਂ ਮੈਂ ਇੱਧਰ ਹੀ ਸ਼ਿਫਟ ਕਰਤੀਆਂ ਬਾਈ, ਕਿਉਂਕਿ ਸਿੱਧੀਆਂ ਹੋ ਗਈਆਂ ਸੀ, ਇੱਕ ਦੋ ਹੀ ਕਬੂਤਰੀਆਂ ਧੋਣ ਮੋੜਦੀਆਂ ਸੀ, ਉਹ ਪੱਕ ਪੁੱਕ ਗਿਆ, ਕੋਈ ਗੱਲ ਨਹੀਂ। ਉਹਨਾਂ ਨੂੰ ਵੀ ਜਿੱਦਾਂ ਆਪਾਂ ਵੈਰੀਵਾਨ ਦਾ ਟੀਕਾ ਟੂਕਾ ਲਾਇਆ ਨਾ, ਉਹ ਬਿਲਕੁਲ ਸਿੱਧੀਆਂ ਹੋ ਜਾਂਦੀਆਂ ਹਨਾ। ਤੇ ਆ ਵੀ ਬਾਈ ਮੈਂ ਲਾਇਆ ਨਹੀਂ ਹਨਾ, ਕੱਪੜਾ ਲਾ ਦਿੰਦੇ ਆ, ਠੰਡਾ ਜਿਹਾ ਹੀ ਹੁੰਦਾ ਇੱਥੇ, ਮੈਂ ਤਾਂ ਕਰਕੇ ਨਹੀਂ ਲਾਉਂਦਾ ਲਾਉਂਦਾ ਘੱਟੇ ਹੀ, ਤੇ ਇੱਥੇ ਫਸਾਇਆ ਹੁੰਦਾ। ਤੇ ਜਿਹੜਾ ਜੋੜਾ ਸੀ ਆਪਣਾ ਇਧਰੋਂ ਆਂਡੇ ਉਂਡੇ ਜਿਹੜੇ ਦਿੱਤੇ ਨਾ ਕਬੂਤਰੀਆਂ ਨੂੰ ਚੱਕ ਕੇ ਸਿੱਟਣੇ ਆ, ਕਿਤੇ ਕਬੂਤਰੀ ਫੇਰ ਨਾ ਉੱਤੇ ਬਹਿਣ ਲੱਗ ਪਏ ਨਾ, ਜਿੱਦਾਂ ਪਹਿਲਾਂ ਫੋਕੇ ਆਂਡੇ ਲਾਉਂਦੀ, ਸੋਰੀ ਆਂਡਿਆਂ ਤੋਂ ਬੰਦ ਸੀਗੀ, ਇੱਦੇ ਬਹਿ ਜਾਂਦੀ ਸੀ, ਉਹ ਚੀਜ਼ ਨਾ ਮਿਲਣ ਲੱਗ ਪਏ। ਇਹ ਖੁੱਡਾ ਸਾਫ਼ ਕਰਕੇ ਜਿਹੜਾ ਸੰਗਤਪੁਰ ਵਾਲੀ ਦਾ ਜੋੜਾ ਮੈਂ ਆਹ ਖੁੱਡੇ 'ਚ ਛੱਡਤਾ ਬਈ। ਇੱਧਰ ਤਿੰਨੇ ਜੋ ਉਹ ਜਿਹੜੀਆਂ ਆਪਣੀਆਂ ਬੰਦ ਹੋਈਆਂ ਸੀ ਨਾ ਆਂਡਿਆਂ ਤੋਂ, ਉਹ ਤਿੰਨੇ ਜੋੜੀਆਂ ਇਸ ਖੁੱਡੇ 'ਚ ਲਾ ਦੇਣੀਆਂ ਬਈ, ਠੀਕ ਆ। ਡੇਲੀ ਦਵਾਈ ਇੱਥੇ ਦੇਣੀ ਥੋੜ੍ਹੀ ਜਿਹੀ ਔਖੀ ਆ, ਚਲੋ ਵੜਨਾ ਔਖਾ ਇੱਧਰ ਛੋਟਾ ਖੁੱਡਾ ਹਨਾ, ਇਹ ਮਹਾ ਢਾਈ ਕੁ ਫੁੱਟ ਦਾ ਹੀ ਆ ਤਾਂ ਨੂੰ, ਤੇ ਵਿੱਚ ਵੜਨਾ ਔਖਾ ਜਿਹਾ, ਢਾਈ ਤਿੰਨ ਤਿੰਨ ਕੁ ਫੁੱਟ ਢਾਈ ਫੁੱਟ ਇੰਨਾ ਕੀ ਹੋਊਗਾ, ਜ਼ਿਆਦਾ ਨਹੀਂ ਹੈਗਾ, ਤੇ ਉਹ 'ਚ ਵੜਨਾ ਔਖਾ ਆ। ਇਸ ਕਰਕੇ ਬਾਈ ਇਹ ਇੱਧਰ ਹੀ ਤਿੰਨ ਕਬੂਤਰੀਆਂ ਜਿਹੜੀਆਂ ਆਪਣੀਆਂ ਉਹ ਆਪਾਂ ਦਵਾਈ ਤੇ ਚੱਲਦੀ ਆ ਨਾ, ਉਹਨਾਂ ਦੀ ਸੈਪਰੇਟ ਇੱਧਰ ਚੱਲੀ ਜਾਊਗੀ, ਤੇ ਇੱਧਰ ਹੀ ਰੱਖਾਂਗੇ ਬਾਈ, ਜਿੱਦਣ ਆਂਡੇ ਉਂਡੇ ਲਾਉਣਗੀਆਂ ਫੇਰ ਜਿੱਧਰ ਮਰਜ਼ੀ ਕਰ ਲਾਂਗੇ, ਠੀਕ ਆ। ਤੇ ਇੱਧਰ ਚੱਲਦੇ ਆ, ਉਹ ਚਾਦਰ ਜੀ ਥੱਲੇ ਸਿੱਟੀ, ਉਹ ਚੱਕੀ ਨਹੀਂ ਬਾਈ, ਕਿਉਂਕਿ ਅੱਜ ਮੈਂ ਕੋਠੇ ਤੇ ਲੇਟ ਹੀ ਆਇਆ, ਤੇ ਲੇਟ ਵੀ ਕੀ ਘਰੇ ਹੀ ਸੀਗਾ ਉੱਦਾਂ, ਅੱਜ ਕੀਤਾ ਕੱਖ ਨਹੀਂ, ਤੇ ਥੋੜ੍ਹੇ ਇੱਕ ਦੋ ਕੰਮ ਜਿਹੇ ਸੀ ਥੱਲੇ, ਉਹੀ ਨਿਬੇੜਦੇ ਨਮੂੜਦੇ ਰਹੇ ਹਨਾ। ਤੇ ਆਹ ਕਬੂਤਰੀਆਂ ਮੈਂ ਦੇਖਣ ਡਿਆ ਸੀ ਵੱਡੀਆਂ ਨਾ ਜਿਹੜੀਆਂ, ਇਹ ਥੋੜ੍ਹੀਆਂ ਸੁੱਕਦੀਆਂ, ਇਹਨਾਂ ਨੂੰ ਉੱਧਰ ਮਲੱਪਾਂ ਦੀ ਮੈਂ ਲਾਈ ਵੀ ਆ, ਫੇਰ ਵੀ ਦੇਖਣਾ ਥੋੜ੍ਹੀ ਜਿਹੀ ਹਲਕੀ ਜਿਹੀ ਨਾ ਥੱਲਿਓਂ ਪੂਰਾ ਸਰੀਰ ਨਹੀਂ ਬਣਾਉਂਦੀਆਂ ਹੈਗੀਆਂ, ਤੰਦਰੁਸਤ ਆ, ਸਰੀਰ ਨਹੀਂ ਬਣਦਾ ਇਹਨਾਂ ਦਾ, ਉਹ ਵੀ ਕਰਦੇ ਆ ਟ੍ਰੀਟਮੈਂਟ, ਤੇ ਉਹ ਤੁਹਾਡੇ ਨਾਲ ਵੀ ਸ਼ੇਅਰ ਕਰੂੰਗਾ। ਤੇ ਆ ਵੀ ਆਹ ਕਬੂਤਰੀਆਂ ਆਪਾਂ ਨੂੰ ਹੁਣ ਖੁੱਡੇ ਤਾਂ ਬਣਾਉਣੇ ਬਾਈ, ਆਹ ਦੇਖ ਲਓ ਤੁਸੀਂ, ਇਹ ਸਾਰੀਆਂ ਬਾਈ ਨਸਲ ਵਾਲੀਆਂ ਆ, ਜਿਹੜਿਆਂ ਦੇ ਬੱਚੇ ਆਪਾਂ ਛੱਡਣੇ ਆ ਬਾਜ਼ੀਆਂ 'ਚ, ਠੀਕ ਆ। ਜਿਹੜੀਆਂ ਕੁਛ ਕਿ ਚਲੋ ਚਾਰ ਪੰਜ ਚ ਐਤਕੀ ਵੀ ਪਾਈਆਂ, ਪਰ ਪਹਿਲੀਆਂ ਵੀ ਆ ਪਹਿਲੀਆਂ ਹੀ ਆ ਬਾਈ, ਆ ਵੀ ਪਹਿਲੀ ਆ, ਉਹ ਵੀ ਪਹਿਲੀਆਂ, ਉਹ ਦੋ ਚਲੋ ਐਤਕੀ ਪਾਈਆਂ ਹਨਾ, ਤੇ ਆ ਵੀ ਪਹਿਲੀ ਆ ਮੋਜਰ, ਆ ਵੀ ਪਹਿਲੀ ਹੋਈ ਆ, ਆ ਵੀ ਪਹਿਲੀ ਆ, ਆ ਵੀ ਪਹਿਲੀ ਆ, ਆ ਵੀ ਪਹਿਲੀ ਆ, ਆ ਵੀ ਪਹਿਲੀ ਆਪਣੀ ਵੱਡੀ ਕਬੂਤਰੀ, ਠੀਕ ਆ। ਆ ਵੀ ਐਤਕੀ ਪਾਈ ਆ, ਆ ਵੀ ਦੋਨੇ ਪਹਿਲੀਆਂ, ਆਹ ਦੋ ਪਹਿਲੀਆਂ ਤੇ ਉਹ ਤੇ ਆਪਣੀ ਇਸ ਸਾਲ ਦੀ ਪੱਠੀ ਆ, ਠੀਕ ਆ। ਆ ਵੀ ਪਹਿਲੀ ਹੋਈ ਆ ਬਾਈ ਆਪਣੀ ਹਨਾ, ਦੋ ਤਿੰਨ ਥੱਲੇ ਬੈਠੀਆਂ ਆਹ ਕਬੂਤਰੀਆਂ। ਤੇ ਖੁੱਡਾ ਖੱਡਾ ਸਾਫ਼ ਕਰਨਾ ਕੱਲ੍ਹ ਨੂੰ ਕਰਾਂਗੇ ਬਾਈ, ਕੱਲ੍ਹ ਨੂੰ ਕਾਲੂ ਨੇ ਆਉਣਾ ਆ, ਤੇ ਅੱਜ ਸਾਦਾ ਸੀ, ਅੱਜ ਉਹ ਆਇਆ ਨਹੀਂ, ਅੱਜ ਕੱਲ੍ਹ ਨੂੰ ਆਊਗਾ, ਤੇ ਕੱਲ੍ਹ ਨੂੰ ਬਾਈ ਸਾਰੇ ਖੁੱਡੇ ਸਾਫ਼ ਸੂਫ ਕਰਕੇ ਤੇ ਦੇਖਦੇ ਆ ਕੀ ਸਮਾਚਾਰ ਆ ਹਨਾ, ਫਿਰ ਕੱਲ੍ਹ ਨੂੰ ਨਿਬੇੜਾਂਗੇ ਇਹਦਾ ਸਾਰਾ ਖੁੱਡਿਆਂ ਦਾ, ਤੇ ਨਾਲੇ ਕਬੂਤਰਾਂ ਦੀ ਸੈਟਿੰਗ ਸ਼ੂਟਿੰਗ ਬਾਈ। ਜਿੱਦਾਂ ਆਹ ਡਾਵੀਆਂ ਡੂਬੀਆਂ ਵੱਡੀਆਂ, ਆਹ ਆਹ ਇਸ ਸਾਲ ਦੇ ਜਿਹੜੇ ਆਪਾਂ ਬੱਚੇ ਛੱਡਣੇ ਆ, ਤੇ ਵੱਡੀਆਂ ਮਾਦੀਆਂ ਜਿਹੜੀਆਂ ਆਪਣੇ ਕੋਲ ਡੋਣ ਵਾਲੀਆਂ ਆਹ ਇੰਨੀਆਂ ਬਾਈ, ਠੀਕ ਆ। ਆਹ ਮਿੱਟੀ ਮੁੱਟੀ ਪਾਈ ਸੀ ਵਿੱਚ, ਚਲੋ ਇਤਨਾ ਜ਼ਿਆਦਾ ਹੋਣ ਕਰਕੇ ਬਿੱਠਾਂ ਬੁੱਠਾਂ ਫੇਰ ਕਰਤੀਆਂ। ਇਹ ਖੁੱਡਾ ਵੀ ਛੋਟਾ ਆ ਹਨਾ, ਇਹਨਾਂ ਦਾ ਇਲਾਜ ਕਰਨਾ ਬਈ, ਖੁੱਡੇ ਪਾ ਲੈਣੇ ਆਪਾਂ ਜਲਦੀ, ਇੱਕ ਦੋ ਖੁੱਡੇ ਪਾਵਾਂਗੇ ਤੇ ਉਦੋਂ ਬਾਅਦ ਫਿਰ ਆਪਣੀ ਜਿਹੜੀ ਕਹਾਣੀ ਆ ਉਹ ਸੈੱਟ ਹੋ ਜਾਣੀ ਆ, ਜਦੋਂ ਦੋ ਕੁ ਖੁੱਡੇ ਹੋਰ ਪੈ ਗਏ।
ਤੇ ਹੁਣ ਆ ਮਤਲਬ ਪੰਜ ਸੱਤ ਬੱਚੇ ਆ ਬੈਠੇ, ਇਹਨਾਂ ਚੋਂ ਦੋ ਤਿੰਨ ਨਹੀਂ ਛੱਡਣ ਵਾਲੇ, ਬਾਕੀ ਆਹ ਹੀ ਆ ਬਾਈ ਜੋ ਵੀ ਹੈਗਾ ਮਾਲ ਆਪਣੇ ਕੋਲ ਐਤਕੀ ਬਾਜੀ ਛੱਡਣ ਵਾਲਾ। ਤੇ ਦਸ ਕੁ Kabutar ਹੋਣੇ ਉੱਪਰ ਹਨਾ, ਮਤਲਬ ਪੰਜਾਹ ਦਾ ਮੇਰਾ ਐਸਟੀਮੇਟ ਹੈਗਾ, ਪੰਜਾਹ ਤਾਂ ਆਪਣੇ ਕੋਲ ਜਾਨਵਰ ਹੋ ਜਾਣੇ ਜਿਹੜੇ ਵੱਡੇ ਬੁੱਢੇ ਵੀ ਬਾਜੀ ਛੱਡਣਾ। ਉਹ ਨਰ ਬਣਿਆ ਬਾਈ ਬੜਲੇ ਵਾਲੀ ਦਾ। ਤੇ ਕਿਉਂਕਿ ਇਹ ਬੱਚੇ ਵੀ ਅੱਡ ਕਰਨੇ ਹੁੰਦੇ ਨਾ, ਬੱਚੇ ਛੋਟੇ ਜਿਹੜੇ ਆ ਇਹ ਵੀ ਮਾਦੀਆਂ ਨਾਲ ਬਣਦੇ, ਇਹ ਵੀ ਅੱਡ ਕਰਨੇ, ਉਹਨਾਂ ਲਈ ਵੀ ਖੁੱਡਾ ਆਪਾਂ ਨੂੰ ਇੱਕ ਹੋਰ ਚਾਹੀਦਾ, ਇੱਕ ਦੋ ਖੁੱਡੇ ਹਨਾ। ਤੇ ਖੁੱਡਿਆਂ ਦਾ ਕੰਮ ਥੋੜਾ ਹੀ ਆ, ਕਿਉਂਕਿ ਸਬਰ ਆਉਂਦਾ ਹੀ ਨਹੀਂ ਬਾਈ। ਪਹਿਲਾਂ ਦੋ ਚਾਰ ਖੁੱਡੇ ਸੀ ਉਹਨਾਂ 'ਚ ਵੀ ਸਾਰਦੇ ਹਾਂ, ਜਦੋਂ ਹੁਣ ਇੰਨੇ ਖੁੱਡੇ ਬਣ ਗਏ ਤਾਂ ਵੀ ਸਾਰਦੇ ਹੀ ਆ। ਮੇਰੇ ਹਿਸਾਬ ਨਾਲ ਦੋ ਤਿੰਨ ਹੋਰ ਪਾਲੇ ਫੇਰ ਸਾਰਨਾ ਹੀ ਆ, ਇਹ ਸਰਨਾ ਹੀ ਆ, ਪੂਰੀ ਨਹੀਂ ਪੈਣੀ ਆਪਣੀ ਖੁੱਡੇ ਤਾਂ ਜਿੰਨੇ, ਕਿਉਂਕਿ ਮੈਨੂੰ ਬਾਈ ਪਸੰਦ ਹੀ ਇੰਨੇ ਕਾ ਦਸ ਦਸ Kabutar ਹੋਣ ਇੱਕ ਖੁੱਡੇ ਦੇ ਵਿੱਚ। ਲੋ ਵੀ ਆ ਵੀ ਬੱਚੇ ਤਕੜੇ ਹੋ ਗਏ ਆ, ਠੀਕ ਆ। ਤੇ ਇੱਕ ਬੱਚਾ ਬਈ ਆ ਆਪਣਾ ਇੱਧਰ ਆਂਡੇ ਫੇਲ ਆ ਗਏ ਆ ਕਬੂਤਰੀ ਨੇ, ਤੇ ਇੱਕ ਬੱਚਾ ਆ ਪਲਦਾ ਵੱਡਾ ਹੋ ਗਿਆ ਵੀ ਹਨਾ, ਆਂਡੇ ਫੇਰ ਧਰੀ ਫਿਰਦੀ ਆ, ਤਾਈਓ ਬਾਈ ਚੱਕ ਲਈ ਦੀਆਂ ਸਾਈਡ ਤੇ ਹਨਾ, ਇਸੇ ਕਰਕੇ। ਤੇ ਆ ਆਪਣਾ ਬਾਈ ਡੱਬੂ, ਇਹਨੇ ਵੀ ਬੱਚੇ ਆਪਣੇ ਕੱਢੇ ਹੋਏ ਆ ਬਾਈ ਦੋਨੇ ਹੀ। ਆਓ ਬੈਠੇ ਥੱਲੇ, ਦੇਖ ਸ਼ੇਰਾ ਕਿੱਦਾਂ ਦੇ ਕੱਢੂੰਗਾ, ਤੇਰਾ ਹੀ ਇੰਤਜ਼ਾਰ ਆ ਸਾਨੂੰ। ਤੇ ਬਾਈ ਇਹਦੇ ਵੀ ਚਲੋ ਸੀਗਾ, ਪਰ ਆਪਾਂ ਨੂੰ ਮੇਨ ਜ਼ਿਆਦਾ ਸ਼ਾਹ ਦਾ ਸੀਗਾ ਮੈਨੂੰ, ਇਹਦੇ ਬੱਚਿਆਂ ਦਾ ਵੀ ਬਾਈ ਬਹੁਤ ਸ਼ੌਂਕ ਆ, ਠੀਕ ਆ। ਜਿਹੜੇ ਇਹ ਇਹ ਨਸਲ ਆ ਨਾ, ਇਹ ਇਹਦਾ ਵੀ ਆਪਾਂ ਨੂੰ ਬਹੁਤ ਸ਼ੌਂਕ ਆ ਬਾਈ। ਤੇ ਜਿਹੜੇ ਬਾਈ ਆਪਣਾ ਸ਼ਾਹ ਦੇ ਆ, ਉਹ ਤਾਂ ਆਪਾਂ ਸ਼ੌਂਕ ਨੂੰ ਤੁਹਾਨੂੰ ਪਤਾ ਵੀ ਇੱਕ ਹੁੰਦਾ ਨਾ ਵੀ ਦਿਲ ਦੀ ਇੱਕ ਚਾਹ ਜੀ ਹੁੰਦੀ ਵੀ ਸ਼ਾਹ ਸ਼ੂ ਹੋਣ, ਉਹ ਬਣਾਉਣੇ ਆ ਆਪਾਂ, ਕਾਲੇ ਬਣਾਉਣੇ ਆ ਚੰਗੇ ਰੱਖ ਕੇ, ਠੀਕ ਆ। ਤੇ ਬਣਾਵਾਂਗੇ, ਬਣੂਗੇ ਇੱਕ ਅੱਧੀ ਝੋਲੀ 'ਚ ਤਾਂ ਬਾਈ ਕੱਢਿਆ ਕਰੂਗਾ ਇੱਕ ਅੱਧਾ ਕਾਲਾ, ਇੰਨੀ ਕੁ ਤਾਂ ਗਾਰੰਟੀ ਫੁੱਲ ਆ। ਇਹ ਦੇਖੋ ਹੁਣ ਕਿੱਦਾਂ ਦੇ ਕੱਢਦਾ, ਆਪਣੇ ਵਰਗੇ ਕੱਢੇ ਤਾਂ ਸਭ ਤੋਂ ਬੈਸਟ। ਇਹਦੇ ਆਂਡਿਆਂ ਦਾ ਆਪਾਂ ਨੂੰ ਜ਼ਿਆਦਾ ਇੰਤਜ਼ਾਰ ਆ ਬਈ, ਹੁਣ ਜਲਦੀ ਜਲਦੀ ਆਂਡੇ ਦਵੇ ਤੇ ਇਹਦੇ ਵੀ ਬੱਚੇ ਦੇਖੀਏ ਹਨਾ। ਬਾਕੀ ਆਪਣਾ ਵੱਡਾ Kabutar ਵੀ ਆਂਡੇ ਤਰ੍ਹਾਂ ਹੀ ਬੈਠਦਾ, ਠੀਕ ਆ। ਤੇ ਇੱਕੋ ਹੀ ਕਬੂਤਰੀ ਨੇ ਆਂਡਾ ਦਿੱਤਾ, ਚਿਰ ਬਾਅਦ ਲਾਈ ਸੀ ਨਾ, ਇੱਕੋ ਹੀ ਆਂਡਾ ਦਿੱਤਾ ਬਾਈ। ਚਲੋ ਚੱਲ ਬਹਿ ਜਾ, ਮੈਂ ਨਹੀਂ ਛੇੜਦਾ ਤੁਹਾਨੂੰ, ਕਿਉਂਕਿ ਆਂਡੇ ਉਂਡੇ ਬਾਈ ਬਾਹਲੇ ਹਿਲਾਉਣ ਨਹੀਂ ਦੇਣੇ ਆਹ ਦਿਨਾਂ ਦੇ ਵਿੱਚ ਨਾ, ਜ਼ਿਆਦਾ ਆਂਡੇ ਉਂਡੇ ਇਹਨਾਂ ਨੂੰ ਤੰਗ ਤੁੰਗ ਕਰੀਏ ਤਾਂ ਵੀ ਆਂਡੇ ਖਰਾਬ ਹੋ ਜਾਂਦੇ ਹਿੱਲ ਹੁੱਲ ਕੇ। ਤੇ ਮੈਂ ਆਂਡੇ ਚੈੱਕ ਕਰਨੇ ਸੀ, ਅੱਜ ਤਾਂ ਨਹੀਂ, ਕੱਲ੍ਹ ਨੂੰ ਕਰੂੰਗਾ, ਠੀਕ ਆ। ਕੱਲ੍ਹ ਨੂੰ ਚੈੱਕ ਕਰਾਂਗੇ ਇਹਨਾਂ ਦੇ ਆਂਡਿਆਂ 'ਚ ਕੀ ਪ੍ਰੋਸੀਜਰ ਆ। ਲਓ ਵੀ ਬਾਬਿਓ, ਆਹ ਆਪਣਾ ਇੱਕ ਹਿਸਾਬ ਦਾ ਸਟੋਕ ਹੀ ਆ, ਸਾਫ਼ ਸੂਫ ਨਹੀਂ ਕੀਤਾ, ਇੱਦਾਂ ਹੀ ਮੈਂ ਰੱਖਤੀਆਂ ਖੁੱਡੇ 'ਚ ਕੱਢੇ ਸੀ ਨਾ Kabutar, ਤੁਹਾਨੂੰ ਪਤਾ ਆ। ਹੁਣ ਜਾਲੀ ਜੂਲੀ ਕੱਢਾਂਗੇ, ਕੱਲ੍ਹ ਨੂੰ ਆਉਣਾ ਕਾਲੂ ਨੇ, ਤੇ ਕੱਢ ਕੁੱਢ ਕੇ ਬਾਈ ਸਫਾਈ ਸਫੂਈ ਕਰਕੇ ਤੇ ਆ ਖੁੱਡੇ 'ਚ ਰੰਗ ਰੂੰਗ ਕਰਨਾ, ਠੀਕ ਆ। ਚੰਗੀ ਤਰ੍ਹਾਂ ਵਧੀਆ ਬਣਾਵਾਂਗੇ ਆ ਖੁੱਡਾ ਹਨਾ। ਤੇ ਇੱਦਾਂ ਮਿੱਟੀ ਫੇਰ ਦਾਂਗੇ, ਪਲਾਸਟਰ ਹੁਣ ਇੱਕ ਵਾਰੀ ਕਰਾਵਾਂਗੇ ਜਦੋਂ ਖੁੱਡੇ ਸਾਰੇ ਕਰਾਏ, ਠੀਕ ਆ। ਆ ਜਿੰਨੀਆਂ ਵੀ ਕਬੂਤਰੀਆਂ ਬੀਂਗੀਆਂ ਬੂੰਗੀਆਂ ਵੀ ਵਿੱਚੇ ਪਾਤੀਆਂ, ਇੱਕ ਆਹ ਮੂਹਰੇ ਬੈਠੀ ਕਬੂਤਰੀ ਇਹ ਵੀ ਟੇਢੀ ਸੀਗੀ, ਸਿੱਧੀ ਆ, ਔਰ ਰੱਤੀ ਵੀ ਸੀਗੀ, ਤੇ ਤਿੰਨ ਚਾਰ ਹੋਰ ਕਬੂਤਰੀਆਂ ਸੀ ਹਨਾ ਵਿੱਚ ਬੀਂਗੀਆਂ ਜਿਹੜੀਆਂ ਸੀਗੀਆਂ। ਤੇ ਇੱਕ ਉਹ ਜਿਹੜੀ ਧੌਣ ਜੇ ਇਸ਼ਾਰੇ ਮਾਰਦੀ ਥੱਲੇ ਬੈਠੀ, ਉਹ ਤਾਂ ਸਿੱਧੀ ਆ ਰੱਤੀ ਹਨਾ, ਉਹ ਵੀ ਬੀਂਗੀ ਸੀ ਆਹ ਜਿਹੜੀ ਆਹ ਜਿਹੜੀ, ਠੀਕ ਆ। ਉੱਦਾਂ ਦੇਖਦੀ ਆ ਇੱਦਾਂ ਘੁਮਾ ਕੇ, ਬਾਕੀ ਠੀਕ ਹੈ, ਇਹਨਾਂ 'ਚ ਕੋਈ ਇੱਦਾਂ ਦਾ ਪ੍ਰੋਬਲਮ ਹੈ ਨਹੀਂ ਗੀ, ਕਿਤੇ ਕਿਤੇ ਮਾੜਾ ਮੋਟਾ ਕਰਦੀਆਂ ਹਨਾ, ਉਹ ਦਾਣਾ ਪਾਣੀ ਆਪਣਾ ਖਾਂਦੇ ਆ। ਤੇ ਇਹਨਾਂ 'ਚੋਂ ਕੱਲ੍ਹ ਨੂੰ ਘੱਟੋ ਘੱਟ ਪੰਦਰਾਂ ਕੁ ਕਬੂਤਰੀਆਂ ਕਾਲੂ ਕੋਲ ਭੇਜਣੀਆਂ। ਕਾਲੂ ਜਦੋਂ ਕੱਲ੍ਹ ਨੂੰ ਖੁੱਡਾ ਸਾਫ਼ ਕਰਾਇਆ ਨਾ, ਇਹਨਾਂ 'ਚੋਂ ਪੰਦਰਾਂ ਵੀਹ ਕਬੂਤਰੀਆਂ ਉੱਥੇ ਭੇਜ ਦੇਣੀਆਂ ਕਾਲੂ ਕੋਲ, ਉੱਥੇ ਖੁੱਡੇ ਵਾਧੂ ਆ ਉਹਦੇ ਕੋਲ, ਤੇ ਉਹਨੂੰ ਕਵਾਂਗੇ ਰੱਖ ਆਪਣੇ ਕੋਲ ਵੀ, ਖਰੇ ਢਾਏ ਕਹਿੰਦਾ ਮੈਂ ਬਣਾਉਣੇ ਆ ਨਵੇਂ ਹੁਣ, ਤੇ ਇੱਕ ਦੋ ਦਿਨ 'ਚ ਬਣਾ ਲੈਣੇ ਉਹਨੇ ਹੋਰ ਖੁੱਡੇ ਉਹਦੇ ਕੋਲ। ਉੱਦਾਂ ਵੀ ਪਹਿਲਾਂ ਵੀ ਤਿੰਨ ਚਾਰ ਸੀਗੇ, ਤੇ ਉਹਨੇ ਇੱਕ ਦੋ ਢਾਏ ਸੀਗੇ ਖੁੱਡੇ, ਕਹਿੰਦਾ ਮੈਂ ਨਵੇਂ ਬਣਾਉਣੇ ਆ ਖੁੱਡੇ।
ਤੇ ਜਾਂ ਦੇਖਦੇ ਇੱਕ ਦੋ ਦਿਨਾਂ ਤੱਕ ਉਹਦੇ ਕੋਲ ਭੇਜਦੇ ਆ ਅੱਠ ਦਸ ਕਬੂਤਰੀਆਂ ਇਹਨਾਂ ਦੇ ਵਿੱਚੋਂ, ਜਿੰਨੀਆਂ ਵੀ ਹੋਈਆਂ, ਪੰਦਰਾਂ ਹੋਈਆਂ, ਵੀਹ ਹੋਈਆਂ, ਉਹਦੇ ਕੋਲ ਭੇਜ ਦੇਣੀਆਂ ਇਹ ਕਬੂਤਰੀਆਂ ਸਾਰੀਆਂ ਹੀ। ਇਹ ਖੁੱਡਾ ਫਿਰ ਸਾਫ਼ ਕਰ ਲੈਣਾ ਆਪਾਂ, ਖਾਲੀ ਕਰ ਲੈਣਾ। ਤੇ ਲਓ ਵੀ ਬਾਬਿਓ, ਅੱਜ ਲਈ ਆਹੀ ਵੀਡੀਓ ਸੀ, ਠੀਕ ਆ। ਤੇ ਵੀਡੀਓ ਕੁਝ ਰੀਜ਼ਨ ਕਰਕੇ ਬਣਾਈ ਨਹੀਂ ਗਈ ਗਾਂ ਹਨਾ, ਤੁਹਾਡੇ ਕਮੈਂਟਾਂ ਤੇ ਕਮੈਂਟਾਂ ਦੇ ਜਵਾਬ ਅਗਲੀ ਵੀਡੀਓ 'ਚ ਦਵਾਂਗੇ। ਤੇ ਅੱਜ ਲਈ ਬਾਈ ਏਡੀ ਕੁ ਵੀਡੀਓ ਸੀ ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਮਜ਼ਾ ਆਇਆ ਹੋਊਗਾ, ਠੀਕ ਹੈ। ਟਾਈਮ ਪਾਸ ਜੇ ਜੀ ਸਮਝ ਲਓ ਬਣਾਈ ਸੀ ਅੱਜ ਹਨਾ, ਇੰਨਾ ਟਾਈਮ ਹੈ ਨਹੀਂ ਸੀਗਾ। ਤੇ ਬਾਕੀ ਫਿਰ ਕੱਲ ਨੂੰ ਬਾਈ ਵੀਡੀਓ ਦੁਬਾਰਾ ਪ੍ਰੋਪਰ ਤੁਹਾਡੇ ਕਮੈਂਟਾਂ ਦੇ ਜਵਾਬ ਦੇ ਕੇ ਵਧੀਆ ਤਰੀਕੇ ਨਾਲ ਕੱਲ ਨੂੰ ਫੇਰ ਪਾਵਾਂਗੇ। ਤੇ ਅੱਜ ਦੀ ਵੀਡੀਓ ਨੂੰ ਇੰਨਾ ਪਿਆਰ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਹਾਂ ਬਾਈ ਅਗਲੀ ਵੀਡੀਓ 'ਚ। ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਬਾਬਾ ਨਾਨਕ ਤੁਹਾਡੇ ਤੇ ਮਿਹਰਾਂ ਭਰਿਆ ਹੱਥ ਬਣਾਈ ਰੱਖੇ।